ਹੈਲੋ, ਕਿੱਦਾਂ ਜੀ?
ਕੌਣ ਬੋਲ ਰਿਹਾ?
ਮੈਂ ਮੰਡ ਸਾਹਿਬ ਬੋਲਦੇ?
ਜੀ।
ਹੋਰ ਸੁਣਾਓ ਜੀ, ਸਿਹਤਾਂ ਠੀਕ ਠਾਕ ਹੈ?
ਜੀ।
ਹੋਰ ਕੀ ਕਰੀ ਜਾਂਦੇ ਹੋ ਅੱਜ ਕੱਲ੍ਹ?
ਦੱਸੋ ਭਾਜੀ।
ਖਬਰਾਂ 'ਚ ਨਹੀਂ ਆ ਰਹੇ।
ਹੁਕਮ ਕਰੋ, ਹੁਕਮ ਕਰੋ। ਕਿੱਥੋਂ ਬੋਲਦੇ ਜੇ?
ਮੈਂ ਇੱਥੋਂ ਬੋਲਦਾ ਬਠਿੰਡੇ ਤੋਂ।
ਅੱਛਾ, ਨੰਬਰ ਬਾਹਰ ਦਾ ਹੈ।
ਨੰਬਰ ਹਾਂਜੀ, ਮੈਂ ਉਹ ਕਰਾਇਆ ਵਰਲਡ ਵਾਈਡ ਪੂਰਾ। ਇੰਟਰਨੈਸ਼ਨਲ ਕਰਾਇਆ।
ਹੁਕਮ ਕਰੋ, ਹੁਕਮ ਕਰੋ।
ਹੁਕਮ ਇਹੀ ਹੈ, ਉਹ ਤੂੰ ਭੈਣ ਜੱਕਾ ਹੈ।
ਹੈਂ?
ਬੇਅੰਤੇ ਦਾ ਕਿਹੜਾ ਚਿੱਤੜ ਲੱਭਾ ਸੀ ਜਦੋਂ ਬੇਅੰਤੇ ਨੂੰ ਉਡਾਇਆ ਸੀ ਰਣਵੀਰ ਬਿੱਟੂ ਨੂੰ?
ਵੀਰੇ, ਗਿੱਦੜਾਂ ਦੀ ਗੱਲ ਨਹੀਂ, ਜਿਹੜੀ ਇਹ ਗਿੱਦੜਾਂ ਦੀ ਗੱਲ ਨਾ ਕਰਿਆ ਕਰ।
ਤੇਰਾ ਨੰਬਰ ਲੱਗਣ ਵਾਲਾ ਥੋੜੇ ਦਿਨਾਂ ਤੱਕ।
ਵੀਰੇ, ਜੇ ਨਾ ਲੱਗਿਆ, ਕਿੰਨੇ ਆਈ ਲੋਕ, ਕਿੰਨੇ ਆ ਗਏ, 7 ਸਾਲ ਹੋ ਗਏ ਮੈਨੂੰ ਜੱਭਦੇ ਨੂੰ ਵੀ ਅੱਜ ਮਾਰ ਦੇਣਾ, ਕੱਲ੍ਹ ਮਾਰ ਦੇਣਾ।
ਉਹ ਸੂਰ ਮਾਰਤਾ ਨਾ ਅੰਮ੍ਰਿਤਸਰ, ਤੇ ਤੇਰਾ ਨੰਬਰ ਵੀ ਹੁਣ ਬਸ ਲੱਗਣ ਵਾਲਾ ਹੀ ਹੈ, ਜਿੱਦਣ ਕਿਤੇ ਕਚਹਿਰੀਆਂ ਦੇ ਲਾਗੇ ਜਾ ਕੇ ਆ ਗਿਆ।
ਨਹੀਂ ਨਹੀਂ ਨਹੀਂ, ਕੋਈ ਟਾਈਮ ਤਾਂ ਦੇ ਦੇਣਾ ਵੀਰੇ। ਆਪਾਂ ਤੁਹਾਡੇ ਕੋਲ ਵੈਸੇ ਹੀ ਆ ਜਾਂਦੇ, ਤੁਹਾਡੇ ਪਿੰਡੇ ਆ ਜਾਂਦੇ, ਬਠਿੰਡੇ ਆ ਜਾਂਦੇ ਆਪਾਂ। ਤੁਹਾਨੂੰ ਆਉਣ ਦੀ ਲੋੜ ਵੀ ਕਾਹਨੂੰ ਬਣੀ, ਅਸੀਂ ਆ ਜਾਂਦੇ ਤੁਹਾਡੇ ਕੋਲੇ।
ਆ ਜਾ ਫਿਰ।
ਦੱਸ, ਐਡਰੈਸ ਦੇ ਫਿਰ।
ਹੈਂ, ਆਇਆ ਲੁਧਿਆਣੇ ਕਚਹਿਰੀਆਂ 'ਚ ਹੀ ਆ ਜਾ, ਮੇਨ ਕਚਹਿਰੀਆਂ 'ਚ।
ਨਹੀਂ ਨਹੀਂ ਨਹੀਂ, ਆਪਾਂ ਨਹੀਂ ਨਹੀਂ ਨਹੀਂ, ਤੁਸੀਂ ਪਹਿਲਾਂ ਇਹ ਕਿਹਾ ਨਾ ਬਠਿੰਡੇ, ਆਪਾਂ ਬਠਿੰਡੇ ਹੀ ਆ ਜਾਂਦੇ ਹਾਂ, ਤੁਹਾਡੇ ਘਰੇ ਹੀ ਆ ਜਾਂਦੇ ਹਾਂ।
ਬਠਿੰਡੇ ਆ ਜਾ।
ਹਾਂ।
ਬਠਿੰਡੇ ਆ ਜਾ, ਰਾਮਪੁਰੇ।
ਹਾਂ, ਨਹੀਂ, ਆਪਣਾ ਐਡਰੈਸ ਵੀ ਦੇਣਾ ਘਰੇ ਵੀ। ਹਾਂ, ਚਾਹ ਚੂਹ ਜਿਹੜੀ ਪਾਉਣੀ ਆ ਪਿਲਾਈ।
ਬਿੱਟੂ ਦਾ ਨੰਬਰ ਚਾਹੀਦਾ, ਰਣਵੀਰ ਬਿੱਟੂ ਦਾ।